ਰਣਧੀਰ ਬਾਈ ਕੋਲ ਪਹੁੰਚੇ ਹੋਏ ਆ।
ਤਲਵੰਡੀ ਬਾਈ।
ਤਲਵੰਡੀ ਸ਼ਹਿਰ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ। ਤੇ ਜਿਸ ਤਰ੍ਹਾਂ ਅੱਜ ਕੱਲ੍ਹ ਲੋਨ ਦੀ ਬੜੀ ਸਮੱਸਿਆ ਆਉਂਦੀ ਆ, ਉਹ ਵੀਰ ਲੋਨ ਕਰਦੇ ਆ ਤੇ ਉਹਦੇ ਉੱਪਰ ਆਪਾਂ ਜਾਣਕਾਰੀ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਬਾਈ, ਕੀ ਹਾਲ ਹੈ ਜੀ?
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਸਾਡੇ ਆਫਿਸ ਪਹੁੰਚਣ ਤੇ।
ਚਲੋ।
ਸੰਦੀਪ ਬਾਈ, ਲੋਨ ਤਾਂ ਬਹੁਤ ਤਰ੍ਹਾਂ ਦੇ ਆ।
ਹਾਂਜੀ ਹਾਂਜੀ।
ਆਪਾਂ ਕਿੱਦਾਂ ਦੇ ਲੋਨ ਦੀ ਗੱਲ ਕਰੀਏ? Loan, home loan, business loan, study loan.
Study loan ਬਾਰੇ ਗੱਲ ਕਰੀਏ ਜੀ।
ਹਾਂਜੀ, ਸਟੱਡੀ ਲੋਨ ਅੱਜ ਕੱਲ੍ਹ ਬਹੁਤ ਜ਼ਿਆਦਾ ਉਹਦੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਬੱਚੇ ਆਈਲੈਟਸ ਕਰ ਲੈਂਦੇ ਆ, ਪਰ ਉਹਨਾਂ ਨੂੰ ਦਿੱਕਤ ਆਉਂਦੀ ਪੇਮੈਂਟ ਦੀ।
ਹੂੰ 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 ਪੇਮੈਂਟ ਦੀ।
ਪੇਮੈਂਟ ਅਰੇਂਜ ਨਹੀਂ ਹੁੰਦੀ, ਕਿਉਂਕਿ ਮਿਡਲ ਕਲਾਸ ਬੱਚੇ ਹੀ ਕਰ ਰਹੇ ਜ਼ਿਆਦਾ।
ਹਾਂਜੀ
ਠੀਕ ਹੈ ਨਾ?
ਹਾਂਜੀ ਹਾਂਜੀ।
ਚਲੋ ਜਿੰਨਾਂ ਕੋਲੇ ਹੈਗੇ ਵੈਲ ਐਂਡ ਗੁੱਡ, ਉਹ ਕਰ ਲੈਂਦੇ ਆ, ਪੇਮੈਂਟ ਵੀ ਲਾ ਲੈਂਦੇ ਆ।
ਬਿਲਕੁਲ ਜੀ।
ਪਰ ਪਿੰਡਾਂ ਦੇ ਵਿੱਚ ਕਈ ਬੱਚਿਆਂ ਕੋਲੇ ਨਹੀਂ ਹੈਗੀ, ਨਾ ਉਹਨਾਂ ਕੋਲੇ ਪ੍ਰਾਪਰਟੀ ਹੈਗੀ ਆ, ਨਾ ਉਹਨਾਂ ਕੋਲੇ ਕੋਈ ਹੋਰ ਗਹਿਣੇ ਰੱਖਣ ਨੂੰ ਚੀਜ਼ ਹੈਗੀ ਆ, ਨਾ ਕੋਈ ਵੇਚਣ ਨੂੰ ਹੈਗਾ।
ਹੂੰ ਹਾਂਜੀ ਹਾਂਜੀ।
ਉਹਨਾਂ ਨੂੰ ਆਪਾਂ ਸਟੱਡੀ ਲੋਨ ਹੀ ਪ੍ਰੋਵਾਈਡ ਕਰਵਾਈਦਾ ਵਾ।
ਉਹ ਕਿਸ ਤਰ੍ਹਾਂ ਕਰਦੇ ਜੀ ਫਿਰ ਤੁਸੀਂ?
ਸਟੱਡੀ ਲੋਨ ਇਹ ਦੋ ਤਰ੍ਹਾਂ ਦੇ ਹੁੰਦੇ ਆ ਜੀ, ਇੱਕ ਸਿਕਿਉਰ, ਇੱਕ ਅਨਸਿਕਿਉਰ।
ਹਾਂਜੀ।
ਜ਼ਿਆਦਾਤਰ ਆਪਾਂ ਅਨਸਿਕਿਉਰ ਹੀ ਕਰਦੇ ਆ।
ਠੀਕ ਹੈ।
ਅਨਸਿਕਿਉਰ ਦੇ ਵਿੱਚ ਜਿੱਦਾਂ ਆਪਣਾ ਪਹਿਲਾਂ ਗੱਲ ਹੋਈ ਸੀ ਵੀ ਲੋਕਾਂ ਕੋਲੇ ਰਜਿਸਟਰੀ ਵਗੈਰਾ ਹੈ ਨਹੀਂ, ਜਾਂ ਘਰ ਦੀ ਕੋਈ ਨਹੀਂ, ਜਾਂ ਜ਼ਮੀਨ, ਉਹਦੀ ਆਪਾਂ ਨੂੰ ਲੋੜ ਨਹੀਂ।
ਹਾਂਜੀ।
ਅਨਸਿਕਿਉਰ ਦੇ ਵਿੱਚ ਆਪਾਂ ਕੀ ਕਰਦੇ ਆ, ਆਪਾਂ ਨੂੰ ਰਜਿਸਟਰੀ ਦੀ ਕੋਈ ਲੋੜ ਨਹੀਂ, ਬੱਚੇ ਦੀ KYC document, ਬੱਚੇ ਦੇ ਸਟੱਡੀ ਰਿਲੇਟਡ ਡਾਕੂਮੈਂਟ ਔਰ ਜਿੱਦਾਂ ਕਿ ਆਫਰ ਲੈਟਰ, ਇਹ ਚੀਜ਼ਾਂ ਹੀ ਆਪਾਂ ਨੂੰ ਚਾਹੀਦੀਆਂ।
ਠੀਕ ਹੈ। ਹੂੰ ਹੂੰ।
ਬੱਚੇ ਦਾ ਮਦਰ ਫਾਦਰ ਦਾ ਬਿਜ਼ਨਸ ਵਧੀਆ ਫਾਦਰ ਦਾ ਹੋਵੇ, ਉਹ ਚੀਜ਼ਾਂ ਹੋਣੀਆਂ, ITR ਹੋਵੇ, ਇਹ ਚੀਜ਼ਾਂ ਜ਼ਰੂਰੀ ਹੋ ਗਈਆਂ ਵਾ ਬੈਂਕ ਵੱਲੋਂ।
ਹਾਂਜੀ ਹਾਂਜੀ। ਮਤਲਬ ਕਿ ਬੱਚੇ ਦੇ ਮਾਂ ਪਿਓ ਆ, ਉਹਨਾਂ ਦੀ ਇਨਕਮ ਦੇ ਹਿਸਾਬ ਨਾਲ ਕਰਦੇ ਤੁਸੀਂ ਸਟੱਡੀ?
ਹਾਂਜੀ, ਇਨਕਮ ਦੇ ਹਿਸਾਬ ਨਾਲ ਵਾ ਵੀ ਜੇ ਬੱਚੇ ਦੇ ਅੱਜ ਕੱਲ੍ਹ ਹਰ ਇੱਕ ਬੰਦਾ ਤਾਂ ਬਿਜ਼ਨਸ ਤਾਂ ਕਰਦਾ ਹੀ ਆ ਕੋਈ ਨਾ ਕੋਈ, ਜਾਂ ਉਹ ਨਹੀਂ ਫਾਦਰ ਨਹੀਂ ਕਰਦਾ, ਉਹਨਾਂ ਦਾ ਕੋਈ ਬ੍ਰਦਰ ਕਰਦਾ ਵਾ, ਤਾਂ ਉਹਨਾਂ ਨੂੰ ਐਡ ਕਰ ਲਈਦਾ ਵਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਐਡ ਕਰਕੇ ਚਲੋ ਬੈਂਕ ਨੂੰ ਆਪਾਂ ਉਹਨਾਂ ਦੇ ਡਾਕੂਮੈਂਟ ਨਾਲ ਲਾ ਦਈਦੀ ਆ, ਬੈਂਕ ਉਸ ਬਿਹੇਵ ਤੇ ਬੱਚੇ ਨੂੰ ਸਟੱਡੀ ਲੋਨ ਪ੍ਰੋਵਾਈਡ ਕਰ ਦਿੰਦਾ।
ਹਾਂਜੀ। ਅੱਛਾ, ਤੁਸੀਂ ਇਹ ਬੈਂਕਾਂ ਦੇ ਥਰੂ ਕਰਾਉਂਦੇ ਹੈਗਾ?
ਹਾਂਜੀ, ਬੈਂਕ ਦੇ ਥਰੂ ਕਰਾਉਣੇ ਆ ਜੀ ਬੱਚੇ।
ਬੈਂਕ ਜਿਵੇਂ ਬੱਚੇ ਦੀ ਮਨਪਸੰਦ ਦਾ ਬੈਂਕ ਹੋ ਸਕਦਾ ਕਿ ਤੁਹਾਡੀ
ਨਹੀਂ, ਇਹ ਨਹੀਂ ਹੁੰਦਾ ਜੀ, ਉਹ ਤਾਂ ਬੈਂਕ ਨੂੰ ਆਪਾਂ ਫਾਈਲ ਦੇ ਦਈਦੀ ਹੈ, ਕਿਸੇ ਬੈਂਕ ਨੂੰ ਫਾਈਲ ਦੇ ਦਈਦੀ ਆ, ਫਾਈਲ ਬੈਂਕ ਚੱਕ ਕੇ ਕਰ ਦਿੰਦੀ ਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ। ਤੇ ਵੀਰ ਜੀ, ਫਿਰ ਉਹਦਾ ਜਿਹੜੀ ਕਿਸ਼ਤ ਕੁਸ਼ਤ ਬਣਦੀ ਇਹਦੀ?
ਹਾਂਜੀ, ਇਹ EMI base ਤੇ ਹੁੰਦਾ ਜੀ।
ਅੱਛਾ।
EMI base ਤੇ ਹਰ ਮੰਥ ਦੀ ਕਿਸ਼ਤ ਹੁੰਦੀ ਆ।
ਹਾਂਜੀ।
ਜੇ ਅੱਜ ਤੁਹਾਨੂੰ ਅਮਾਉਂਟ ਮੈਂ ਪਾਉਣਾ ਵਾ ਅੱਜ ਦੀ ਡੇਟ ਦੇ ਵਿੱਚ, ਅਗਲੀ ਸੇਮ ਮੰਥ ਦੇ ਅਗਲੇ ਮਹੀਨੇ ਦੀ ਡੇਟ ਨੂੰ ਆਪਾਂ ਨੂੰ ਕਿਸ਼ਤ ਸ਼ੁਰੂ ਹੋ ਜਾਂਦੀ ਆ।
ਠੀਕ ਹੈ।
ਜਿੱਦਾਂ ਗ੍ਰੈਜੂਏਸ਼ਨ ਬੱਚੇ ਆ, ਗ੍ਰੈਜੂਏਸ਼ਨ ਬੱਚਿਆਂ ਦੇ ਜਿਹੜੀ EMI ਆ ਉਹ 2 ਤੋਂ 5000 ਰੁਪਈਆ 3 ਇਅਰਸ ਵਿੱਚ 3 ਸਾਲ ਦੀ ਆਪਾਂ ਲੈ ਲਈਦੀ ਆ।
ਹਾਂਜੀ।
3 ਸਾਲ ਤੱਕ।
ਅੱਛਾ, ਠੀਕ
ਬਾਅਦ ਚ ਬੱਚੇ ਦੇ ਡਿਪੈਂਡਡ ਕਰਦਾ ਉਹ ਕਿੰਨੀ ਕਿਸ਼ਤ ਕੱਢ ਸਕਦਾ ਵਾ, ਫਿਰ ਉਸ ਲਈ ਦੀ।
ਠੀਕ ਹੈ।
ਪਲੱਸ 2 ਬੱਚੇ ਥੋੜੀ ਕਿਸ਼ਤ ਜ਼ਿਆਦਾ ਹੁੰਦੀ ਆ ਉਹਨਾਂ ਦੀ ਉਸ ਤਰ੍ਹਾਂ।
ਹਾਂਜੀ। ਇਹ ਕਿੰਨਾ ਵੱਧ ਤੋਂ ਵੱਧ ਤੁਸੀਂ ਕਿੰਨਾ ਲੋਨ ਕਰ ਸਕਦੇ ਆ?
ਮੈਂ ਹੁਣ ਤੱਕ ਜਿੰਨੇ ਵੀ ਕੀਤੇ, ਕੋਈ 27 ਲੱਖ, 28 ਲੱਖ, 31 ਲੱਖ, 30 ਲੱਖ, 25 ਲੱਖ, ਜਿਨ੍ਹਾਂ ਦੇ ਕੋਲ ਮੇਰੇ ਕੋਲ ਸਾਰੇ ਡਾਕੂਮੈਂਟ ਵੀ ਪਏ ਆ।
ਮਤਲਬ ਕੰਟਰੀ ਦਾ ਕੋਈ ਹਿਸਾਬ ਕਿਤਾਬ ਨਹੀਂ?
ਨਹੀਂ, ਕੰਟਰੀ ਦੇਖੋ ਜੀ, ਕਈ ਵਾਰ ਹੁਣ ਇੰਗਲੈਂਡ ਦੇ ਵਿੱਚ ਆ, ਕਈਆਂ ਜਿਵੇਂ ਹੁੰਦਾ ਆਪਣੇ ਉਹਦੇ ਕਾਲਜ ਆ, ਕਈਆਂ ਕਾਲਜਾਂ ਨੂੰ ਬੈਂਕ ਨਹੀਂ ਪ੍ਰੋਵਾਈਡ ਕਰਦਾ, ਕਈਆਂ ਨੂੰ ਕਰਦਾ, ਉਹ ਅਸੀਂ ਦੱਸ ਦਈਦਾ ਵੀ ਇਸ ਕਾਲਜ ਦੀ ਆਫਰ ਲੈਟਰ ਲਓ, ਜਾਂ ਅਸੀਂ ਕੇਸ ਵੀ ਆਪਦੇ ਕੋਲ ਅਪਲਾਈ ਕਰਾ ਦਈਦਾ ਕਈ ਵਾਰ।
ਹਾਂਜੀ ਹਾਂਜੀ। ਠੀਕ ਹੈ। ਇੰਗਲੈਂਡ ਦਾ ਵੈਸੇ ਕਿੰਨਾ ਖਰਚਾ ਆ ਜਾਂਦਾ ਜੀ?
ਇੰਗਲੈਂਡ ਦਾ ਤਾਂ ਉਹ ਬੱਚੇ ਦੇ ਡਾਕੂਮੈਂਟ ਤੇ ਡਿਪੈਂਡ ਕਰਦਾ ਜੀ ਕਿੰਨਾ, ਅਸੀਂ 20 ਤੋਂ 25 ਲੱਖ ਰੁਪਇਆ, 30 ਲੱਖ ਰੁਪਇਆ ਤੱਕ ਦੇ ਦਈਦਾ, 20 ਲੱਖਾਂ ਦੀ ਮੰਨ ਲਈਦਾ।
ਚਲੋ 20 ਲੱਖ ਹੀ ਮੰਨੀਏ ਆਪਾਂ। ਤੇ 20 ਲੱਖ ਰੁਪਏ ਜੋ ਆਪਾਂ ਕਿੰਨੇ ਸਾਲ ਦਾ ਤੁਸੀਂ ਲੋਨ ਕਰੋਗੇ?
ਅਸੀਂ 10 ਸਾਲ ਦਾ ਲੋਨ ਕਰਦੇ ਆ ਜੀ, 1 ਸਾਲ ਦੀ ਫੀਸ ਦੇਈਦੀ ਆ।
ਅੱਛਾ।
ਇਹਦੇ ਵਿੱਚ 1 ਸਾਲ ਦੀ ਫੀਸ ਦੇਈਦੀ ਆ। ਜੇ ਤਾਂ ਬੱਚੇ ਆਲਰੇਡੀ ਪਹਿਲਾਂ ਪੇਮੈਂਟ ਲੱਗੀ ਹੋਈ ਆ, ਭਰੀ ਹੋਈ ਆ, ਕਿਸੇ ਨਾ ਕਿਸੇ ਐਡਜਸਟ ਕਰਕੇ, ਫਿਰ ਤਾਂ ਅਸੀਂ ਬੱਚੇ ਨੂੰ ਦੇ ਦਈਦੀ ਅਮਾਉਂਟ।
ਹਾਂਜੀ। ਹੂੰ।
ਨਹੀਂ, ਅਸੀਂ ਯੂਨੀਵਰਸਿਟੀ ਨੂੰ ਪੇਮੈਂਟ ਦੇਈਦੀ ਆ ਜੀ।
ਹੂੰ ਹੂੰ ਅੱਛਾ।
ਬੱਚੇ ਨੂੰ ਲਿਵਿੰਗ ਦੇ ਵਿੱਚ ਦੇ ਦਈਦੀ ਅਮਾਉਂਟ।
ਹੂੰ ਹੂੰ ਹੂੰ
ਜਿੱਦਾਂ ਲਿਵਿੰਗ ਅਕਾਊਂਟ ਦੇ ਵਿੱਚ 5, 7, 8, 10 ਲੱਖ ਰੁਪਈਆ ਦੇ ਦਈਦਾ। ਜਿਵੇਂ ਆਸਟ੍ਰੇਲੀਆ ਦੀ 15 ਤੋਂ 20 ਲੱਖ ਰੁਪਈਆ ਅਸੀਂ ਯੂਨੀਵਰਸਿਟੀ ਨੂੰ ਕਰ ਦਈਦੀ ਆ ਤੇ 15 ਕੁ 12 ਲੱਖ ਰੁਪਈਆ ਬੱਚੇ ਨੂੰ ਲਿਵਿੰਗ ਦੇ ਅਕਾਊਂਟ ਵਿੱਚ ਦੇ ਦਈਦੀ ਆ ਵਰਤਣ ਨੂੰ, ਜਿਵੇਂ ਉਹਦਾ ਰੂਮ ਰੈਂਟ ਹੋ ਗਿਆ, ਹੋਰ ਐਰਾ ਵਗੈਰਾ ਖਰਚੇ ਹੁੰਦੇ ਆ, ਗਰੋਸਰੀ ਵਗੈਰਾ ਦੇ ਉਹ ਦੇ ਦਈਦੀ ਆ।
ਹਾਂਜੀ। ਤੇ ਤੇ ਵੀਰ ਜੀ, ਫਿਰ ਇਹਦੀ ਕਿਸ਼ਤ ਕਿੰਨੀ ਬਣਦੀ ਹੈ ਮਹੀਨੇ ਦੀ?
ਕਿਸ਼ਤ ਕਿੰਨੀ ਵੀ ਆਪਾਂ ਉਸ ਹਿਸਾਬ ਨਾਲ ਵੇਖਾਂਗੇ ਜੀ, ਅਮਾਉਂਟ ਦੇ ਸੈਂਕਸ਼ਨ ਕਰਦੇ ਵੀ ਕਿੰਨੀ ਸੈਂਕਸ਼ਨ ਦੀ ਅਮਾਉਂਟ।
ਹਾਂਜੀ ਹਾਂਜੀ।
ਠੀਕ ਹੈ ਨਾ?
ਜਿਵੇਂ 20 ਲੱਖ ਦਾ ਮੰਨ ਲਈਏ ਆਪਾਂ,
20 ਲੱਖ ਦੀ ਮੰਨ ਕੇ ਚੱਲ ਕੋਈ ਆਪਾਂ 20 ਤੋਂ 25 ਹਜ਼ਾਰ ਬਣ ਜਾਂਦੇ।
20-25 ਹਜ਼ਾਰ।
ਹਾਂਜੀ ਹਾਂਜੀ
ਤੇ ਮੰਨ ਲਓ ਚਲੋ ਇੰਗਲੈਂਡ ਬੱਚਾ ਚਲਾ ਗਿਆ, ਕੋਈ 4-5 ਮਹੀਨੇ ਚਲੋ ਕੰਮ ਨਹੀਂ ਮਿਲਦਾ, ਉਹ ਫਿਰ ਕਿਵੇਂ ਐਡਜਸਟਮੈਂਟ ਕਰਦੇ?
ਹਾਂਜੀ ਹਾਂਜੀ। ਉਹ ਆਪਾਂ ਲਿਵਿੰਗ ਦੇ ਵਿੱਚ ਅਮਾਉਂਟ ਦਿੰਦੇ ਆ ਜੀ ਬੱਚੇ ਨੂੰ, ਪਹਿਲਾਂ ਉਹਦੀ ਫੀਸ ਆਪਾਂ ਉਹਦੇ ਕੋਲੋਂ ਭਰੀ ਦੀ ਆ। ਹਾਂਜੀ, ਬੱਚਾ ਉਹਨਾਂ ਕੁ ਚਲੋ ਉਹਨੂੰ ਕੰਮ ਵਰਕ ਵੀ ਮਿਲਦਾ ਉੱਥੇ, ਉਹ ਵਰਕ ਕਰਕੇ ਕਰ ਲੈਂਦਾ ਵਾ ਕੁਛ।
ਅੱਛਾ, ਠੀਕ ਹੈ। ਹੂੰ ਹੂੰ
ਉਹਨੂੰ ਲਿਵਿੰਗ ਦੇ ਵਿੱਚ 5 ਤੋਂ 7 ਲੱਖ ਦੇਈਦਾ ਵਰਤਣ ਨੂੰ, ਵਰਤਣ ਨੂੰ ਵੀ ਪੇਮੈਂਟ ਦੇਈਦੀ ਆ ਜੀ, ਉਹਦੇ ਖਰਚੇ ਲਈ ਦੇਈਦੀ ਆ ਜੀ।
ਅੱਛਾ, ਠੀਕ ਹੈ, ਚਲੋ। ਹਾਂਜੀ ਹਾਂਜੀ।
ਹਾਂਜੀ, ਫਿਰ ਆਪਾਂ ਅਗਲੇ ਸਾਲ ਦੀ ਫੀਸ ਵੀ ਪ੍ਰੋਵਾਈਡ ਕਰ ਦਈਦੀ। 3 ਸਾਲ ਦੀ ਸਟੱਡੀ ਹੈ ਤੇ 3 ਸਾਲ ਦੀ ਕਰਾਂਗੇ ਜੀ।
ਅੱਛਾ, ਠੀਕ ਹੈ। ਠੀਕ ਹੈ।
ਹਾਂਜੀ, ਬਸ ਬੱਚੇ EMI ਸਹੀ ਤਰੀਕੇ ਨਾਲ ਦੇਈ ਜਾਓ।
ਤੇ ਜਿਹੜੇ ਬੱਚੇ ਹੁਣ ਬਾਹਰ ਬੈਠੇ ਆ, ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਕੰਮ ਕੁਮ ਹੈ ਨਹੀਂ ਤੇ ਲੋਨ ਕਰਾਉਣਾ ਹੋਵੇ, ਉਹ ਤੁਸੀਂ ਕਰ ਸਕਦੇ ਹੋ ਵੀ?
ਜਿਹੜੇ ਆਲਰੇਡੀ ਪਹਿਲਾਂ ਹੀ ਬਾਹਰ ਬੈਠੇ ਆ। ਹਾਂਜੀ ਹਾਂਜੀ। ਜਿਹੜੇ ਬੱਚੇ ਪਹਿਲਾਂ ਹੀ ਆਲਰੇਡੀ ਬਾਹਰ ਬੈਠੇ ਆ, ਆਪਾਂ ਉਹਨਾਂ ਨੂੰ ਵੀ ਲੋਨ ਪ੍ਰੋਵਾਈਡ ਕਰਾਈਦਾ ਜੀ।
ਅੱਛਾ, ਉਹਨਾਂ ਨੂੰ ਵੀ ਕਰਕੇ ਦੋਗੇ ਆਪ?
ਉਹਨਾਂ ਨੂੰ ਵੀ ਲੋਨ ਪ੍ਰੋਵਾਈਡ ਕਰਵਾਈਦਾ।
ਚਲੋ ਉਹਨਾਂ ਨੂੰ ਮਾਂ ਪਿਓ ਤਾਂ ਇੱਥੇ ਹੀ ਆ।
ਉਹਨਾਂ ਦੇ ਮਦਰ ਫਾਦਰ ਜੋ ਵੀ ਕੋਈ ਸਾਰੇ ਇੱਥੇ ਹੁੰਦੇ ਨਾ ਜੀ, ਉਹਨਾਂ ਨੂੰ ਉਹਨਾਂ ਦੇ ਡਾਕੂਮੈਂਟ ਲੈ ਕੇ ਬੱਚੇ ਡਾਕੂਮੈਂਟ ਉੱਥੋਂ ਸਾਡੀ ਬੈਂਕ ਉੱਥੇ ਬੱਚੇ ਨਾਲ ਯੂਨੀਵਰਸਿਟੀ ਨਾਲ ਗੱਲਬਾਤ ਕਰਦੀ ਆ।
ਹਾਂਜੀ ਹਾਂਜੀ। ਉਹਨਾਂ ਦੇ ਵੀ 15-20 ਲੱਖ ਨੂੰ ਕਰਦੇ ਨੇ, ਘੱਟ ਕਰਦੇ?
ਉਹ ਆਰਾਮ ਨਾਲ ਜੀ 25-30 ਲੱਖ ਤੱਕ।
ਅੱਛਾ, 25-30 ਲੱਖ ਰੁਪਏ ਕਰ ਸਕਦੇ।
ਹਾਂਜੀ, ਦੇ ਦੇਈਦਾ। ਹਾਂਜੀ, ਉਹ ਦੇਖੀਦਾ ਬੱਚੇ ਸਟੱਡੀ ਕਿੰਨੀ ਰਹਿੰਦੀ, ਉਸ ਹਿਸਾਬ ਨਾਲ ਆਪਾਂ ਦੇ ਦਈਦਾ।
ਠੀਕ ਠੀਕ ਹੈ। ਮਤਲਬ ਕਿ ਘਰਾਂ ਲੋਨ ਵੀ ਕਰਦੇ ਨੇ, home loan?
House loan, home loan ਸਾਰੇ ਜੋ ਵੀ, ਕੋਈ ਚੱਕਰ ਨਹੀਂ ਜੀ, ਬਸ ਸਿਬਲ ਸਕੋਰ ਵਧੀਆ ਚਾਹੀਦਾ।
ਕੋਈ ਚੱਕਰ ਨਹੀਂ।
ਸਟੱਡੀ ਲੋਨ ਦੇ ਵਿੱਚ ਸਿਬਲ ਸਕੋਰ ਵਧੀਆ ਹੋਣਾ ਜ਼ਰੂਰੀ ਆ।
ਸਿੰਬਲ ਵਧੀਆ ਹੋਣਾ ਚਾਹੀਦਾ, ਐ ਨਾ ਕਿ ਪਹਿਲੇ ਡਿਫਾਲਟਰ ਹੋਣਾ ਨਾ ਉਹ ਕੰਮ ਉਹਨੂੰ ਨਹੀਂ ਹੋ ਸਕਦਾ।
ਹਾਂਜੀ ਹਾਂਜੀ। ਨਹੀਂ, ਉਹਨੂੰ ਨਹੀਂ ਹੋ ਸਕਦਾ ਜੀ। ਹਾਂਜੀ ਹਾਂਜੀ।
ਤੇ ਜੇ ਬਾਈ ਚਾਂਸ ਸਿੰਬਲ ਤੇ ਹੋਵੇ?
ਸਿਬਲ ਸਕੋਰ ਜੇ ਸਿਬਲ ਨਹੀਂ ਸਹੀ ਗਾ ਜੀ, ਮੰਨ ਲਓ ਸਿਬਲ ਘੱਟ ਆ, ਉਹਦੀ ਕੋਈ ਓਵਰਡਿਊ ਨਾ ਖੜਾ ਹੋਵੇ, ਕੋਈ ਪਹਿਲਾਂ ਦੇ ਮੈਂ ਲੋਨ ਲੈ ਲੈਂਦੇ ਆ ਲੋਕ, ਕਿਸ਼ਤਾਂ ਨਹੀਂ ਭਰਦੇ, ਉਹ ਨਾ ਹੋਵੇ, ਇਦਾਂ ਦੀ ਕੋਈ ਦਿੱਕਤ ਨਾ ਹੋਵੇ।
ਹਾਂਜੀ। ਹਾਂ, ਬਿਲਕੁਲ ਬਿਲਕੁਲ।
ਜੇ ਕਈ ਵਾਰੀ ਹੁੰਦਾ ਘੱਟ ਵੱਧ, ਆਪਾਂ ਉਹ ਪੇਮੈਂਟ ਕਲੋਜ਼ ਕਰਾ ਕੇ NOC ਲੈ ਕੇ ਉਹ ਵੀ ਉਹਦਾ ਵੀ ਹੱਲ ਉਹ ਵੀ ਕਰ ਲਈਦਾ ਜੀ।
ਠੀਕ ਹੈ। ਪਰ ਕੱਲਾ ਲੋਨ ਆਪਣਾ ਜਿਹੜਾ ਹੈਗਾ ਵਾ ਸਟੱਡੀ ਵਾਸਤੇ ਜਾਂ ਹੋਮ ਲੋਨ?
ਸਟੱਡੀ ਲਈ ਹੋਮ ਲੋਨ ਵੀ ਜੀ, ਬਿਜ਼ਨਸ ਲੋਨ, ਵਹੀਕਲ ਲੋਨ, ਜਿਹੜਾ ਮਰਜ਼ੀ ਲੋਨ।
ਜਿਹੜਾ ਮਰਜ਼ੀ ਲਓ, ਸਾਰੇ ਟਾਈਮ ਤੇ ਮਤਲਬ ਸਾਰਾ ਕੰਮ ਆਪਣਾ ਓਕੇ ਹੋ ਜਾਂਦਾ।
ਹਾਂਜੀ ਹਾਂਜੀ, ਸਾਰੇ ਲੋਨ ਕਰ ਦਈਦੇ ਆ। ਸਟੱਡੀ ਲੋਨ ਜੇ ਸਾਨੂੰ ਜੇ ਬੱਚਾ ਡਾਕੂਮੈਂਟ ਦਿੰਦਾ ਵਾ, ਅੱਜ ਸਾਨੂੰ ਡਾਕੂਮੈਂਟ ਦਾ ਸੇਮ ਡੇ ਪ੍ਰੋਸੈਸ ਸ਼ੁਰੂ ਕਰ ਦਿੰਦੇ ਆ।
ਹਾਂਜੀ।
ਸੇਮ ਡੇ ਸਾਡੇ ਬੈਂਕ ਤੋਂ ਕਾਲ ਆ ਜਾਂਦੀ ਆ ਬੱਚੇ ਨੂੰ, ਬੱਚੇ ਤੋਂ ਵੈਰੀਫਿਕੇਸ਼ਨ ਕੀਤੀ ਜਾਂਦੀ ਆ ਜਿਹਨੇ ਕੋਈ ਉਹਦੇ ਕਾਲਜ ਜਾਣਾ, ਕਿੱਦਾਂ ਦਾ ਜੋ ਵੀ ਆ, ਅਸੀਂ ਬੱਚੇ ਨੂੰ ਦੱਸ ਵੀ ਦਈਦਾ, ਸਮਝਾ ਦਈਦਾ ਵੀ ਕਿੱਦਾਂ ਦੀ ਇੰਟਰਵਿਊ ਹੋਊਗੀ।
ਠੀਕ ਆ। ਅੱਛਾ। ਹਾਂਜੀ। ਹੂੰ ਹੂੰ
ਉਹ ਚੀਜ਼ਾਂ ਸੇਮ ਡੇ ਪ੍ਰੋਸੈਸ ਆ ਜੀ, ਤੇ ਸੇਮ ਡੇ ਲੌਗਇਨ ਫਾਈਲ ਵੀ ਲੌਗਇਨ ਕਰ ਦਈਦੀ ਅਸੀਂ। ਜਾਣੀ ਕਿ 1 ਵੀਕ, ਹਫਤੇ ਦੇ ਵਿੱਚ ਵਿੱਚ ਅਸੀਂ ਸਾਡਾ ਸਾਰਾ ਪ੍ਰੋਸੈਸ ਪੂਰਾ ਹੋ ਜਾਂਦਾ।
ਠੀਕ ਹੈ।
15 ਦਿਨ ਦੇ ਵਿੱਚ ਅਸੀਂ ਪੇਮੈਂਟ ਕਰ ਦਈਦੀ ਆ।
ਕਈ ਵਾਰੀ ਐ ਹੁੰਦਾ ਜੇ ਬੱਚੇ ਦਾ ਆਪਾਂ ਡਾਕੂਮੈਂਟ ਲੈ ਲੈਂਦੇ ਆ ਤੇ ਲੋਨ ਨਹੀਂ ਪਾਸ ਕਰਦੀ ਬੈਂਕ ਫਿਰ?
ਹਾਂਜੀ। ਨਹੀਂ, ਅਸੀਂ ਸਾਡਾ ਕੰਮ ਹੀ ਇੱਦਾਂ ਦਾ, ਅਸੀਂ ਪਹਿਲਾਂ ਹੀ ਦੇਖ ਲਈਦਾ ਬੱਚੇ ਦਾ ਪ੍ਰੋਸੈਸ ਵੇਖ ਲਈਦਾ, ਬੱਚੇ ਦੇ ਡਾਕੂਮੈਂਟ ਲੈ ਲਈਦੇ ਆ, ਬੱਚੇ ਦੇ ਮਦਰ ਫਾਦਰ ਨਾਲ ਬਹਿ ਕੇ ਗੱਲ ਕਰ ਲਈਦੀ ਆ ਵੀ ਕਿੱਦਾਂ ਦਾ ਕੰਮ।
ਹਾਂਜੀ।
ਅਗਰ ਉਹਨਾਂ ਦਾ ਲੋਨ ਨਹੀਂ ਹੁੰਦਾ ਸੀ, ਉਹਨਾਂ ਨੂੰ ਪਹਿਲਾਂ ਹੀ ਦੱਸ ਦਈਦਾ ਵੀ ਨਹੀਂ ਹੁੰਦਾ ਗਾ। ਇਹ ਨਹੀਂ ਵੀ ਉਹਨਾਂ ਨੇ ਬੱਚੇ ਡਾਕੂਮੈਂਟ ਲੈ ਕੇ ਉਹਨਾਂ ਨੂੰ ਖਰਾਬ ਕਰਨਾ, ਉਹਨਾਂ ਨੂੰ ਟਾਈਮ ਖਰਾਬ ਕਰਨਾ, ਵੀ ਅੱਜ ਨਹੀਂ ਕੱਲ੍ਹ ਆ ਜਾਂ ਪਰਸੋਂ।
ਠੀਕ ਹੈ, ਠੀਕ ਹੈ।
ਦੂਸਰਾ ਨੰਬਰ, ਅਸੀਂ ਬੱਚੇ ਨੂੰ ਇੱਥੇ ਆਉਣ ਦੀ ਲੋੜ ਵੀ ਨਹੀਂ, ਨਾ ਉਹਨਾਂ ਦੇ ਮਦਰ ਫਾਦਰ ਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਗੀ।
ਹਾਂਜੀ, ਤੁਸੀਂ ਆਪ ਹੀ ਘਰੇ ਜਾਣਾ।
ਅਸੀਂ ਸਭ ਕੁਝ ਆਪ ਹੀ ਕਰਨਾ, ਸਾਡੀ ਟੀਮ ਆ, ਸਾਡੀ ਟੀਮ ਨੇ ਕਰਨਾ ਜੀ। ਠੀਕ ਹੈ ਨਾ, ਜੋ ਕਰਨਾ ਇਹਨਾਂ ਨੇ ਕਰਨਾ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਸਿਰਫ ਬੱਚਿਆਂ ਨੂੰ ਡਾਕੂਮੈਂਟ ਪ੍ਰੋਵਾਈਡ ਕਰਨੇ ਆ।
ਹੂੰ
ਇੱਕ ਵਾਰੀ ਸਾਡਾ ਬੱਚਾ ਮੱਥੇ ਲੱਗ ਜੇ, ਸਾਨੂੰ ਸੌਖਾ ਹੋ ਜਾਂਦਾ ਥੋੜ੍ਹਾ ਜਿਹਾ ਬੱਚੇ ਨੂੰ ਸਮਝਾਉਣਾ ਕਰਨਾ, ਬਸ ਇਹੀ ਹੈ ਜੀ। ਹੋਰ ਅਸੀਂ ਉਹਨੂੰ ਕਿਤੇ ਨਹੀਂ ਵੀ ਉਹ ਕਚਹਿਰੀ ਚਲ ਜਾਓ, ਉਹ ਲਿਆਓ, ਸਟਾਂਪ ਲਿਆਓ, ਕੁਛ ਨਹੀਂ ਲੋੜ ਜੀ।
ਬਸ ਤੁਸੀਂ ਉਹਨਾਂ ਦਾ ਮੰਨ ਕੇ ਚਲੋ ਘਰੇ ਹੀ ਟੀਮ ਸਾਰੇ ਚਲੇ ਜਾਣਾ, ਉੱਥੇ ਹੀ ਸਾਰਾ ਕੰਮ ਕਰ ਦੇਣਾ, ਮਤਲਬ ਪੂਰਾ ਦਾਅਵਾ ਕਰਕੇ ਆਣਾ ਕਿ ਤੁਹਾਡਾ ਬੱਚਾ ਮਤਲਬ ਲੋਨ ਹੋ ਜਾਊਗਾ,
ਸਾਰਾ ਕੁਛ ਅਸੀਂ ਕਰਨਾ, ਸਾਰਾ ਕੁਛ ਇੱਥੋਂ ਕਰਨਾ ਜੀ। ਜੇ ਅਸੀਂ ਇੱਥੋਂ ਯੈਸ ਕਰਤੀ ਹੈ ਜੀ, ਲੋਨ ਹੋਊਗਾ ਤੇ ਫਿਰ ਅਸੀਂ ਲੋਨ ਕਰਕੇ ਦੇਵਾਂਗੇ, ਜੇ ਅਗਰ ਨਹੀਂ ਤੇ ਫਿਰ ਨਹੀਂ।
ਹੋਊਗਾ। ਠੀਕ ਹੈ, ਠੀਕ ਹੈ।
ਹਾਂਜੀ
ਚਲੋ, ਤੇ ਜਿਹੜਾ ਹੁਣ ਆਪਾਂ ਹੁਣ ਘਰ ਦੇ ਬਾਰੇ ਕਰੀਏ ਗੱਲ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੋਰ ਜੋ ਕੋਈ ਦੱਸਣਾ ਸਟੱਡੀ ਬਾਰੇ, ਉਹ ਵੀ ਦੱਸ ਸਕਦੇ ਤੁਸੀਂ।
ਹਾਂਜੀ।
ਸਟੱਡੀ ਬਾਰੇ ਜੇ ਕੋਈ ਹੋਰ ਕੋਈ ਗੱਲਬਾਤ ਆ ਤੇ ਉਹ ਕਰਨੀ ਚਾਹੁੰਦੇ, ਉਹ ਵੀ ਕਰ।
ਸਟੱਡੀ ਬਾਰੇ ਇਹੀ ਹੈ ਜੀ, ਤਕਰੀਬਨ ਸਾਰਾ ਕੁਝ ਦੱਸ ਹੀ ਦਿੱਤਾ। ਅਗਰ ਤੁਹਾਨੂੰ ਲੱਗਦਾ ਕੋਈ ਤਾਂ ਪੁੱਛ ਸਕਦੇ ਹੋ ਜ਼ਰੂਰ।
ਠੀਕ ਹੈ। ਇਹ ਛੋਟੇ ਛੋਟੇ ਮੁਲਕ ਦਾ ਵੀ ਕਰਦੇ ਨੇ?
ਛੋਟੇ ਮੁਲਕ ਦਾ ਨਹੀਂ, ਹਾਂਜੀ, ਇਹ ਕੁਐਸਚਨ ਆ, ਛੋਟੇ ਮੁਲਕ ਦਾ ਨਹੀਂ ਸਾਡਾ, ਜਿਵੇਂ ਛੋਟੇ ਸਾਈਪਰਸ ਦਾ ਕਰ ਦਿਆਂਗੇ, ਸਾਈਪਰਸ ਕਰ ਦਿਆਂਗੇ।
ਸਾਈਪਰਸ ਦਾ।
ਦੂਜਾ ਇੱਕ ਮਾਲਟਾ ਹੋਇਆ, ਤਿੰਨ ਚਾਰ ਦੇਸ਼ ਆ, ਜਿਵੇਂ ਜਰਮਨ ਵਗੈਰਾ ਦਾ ਵੀ ਕਰ ਦਿਆਂਗੇ।
ਉਹ ਤੁਸੀਂ ਆਪ ਹੀ ਫਿਰ ਇੱਥੇ ਵੀਜ਼ਾ ਲਵਾ ਕੇ ਦਿਓ ਕਿਸ ਤਰ੍ਹਾਂ?
ਹਾਂ, ਵੀਜ਼ੇ ਦੀ ਜਿਹੜੀ ਆ ਉਹ ਫਾਈਲਿੰਗ ਆ, ਉਹ ਅਸੀਂ ਆਪ ਹੀ ਕਰਾਂਗੇ ਸਾਰੀ।
ਅੱਛਾ, ਸਾਰਾ ਕੁਝ ਲੋਨ ਵੀ ਆਪ ਕਰੋਗੇ, ਸਾਰਾ ਕੁਝ ਆਪ ਹੀ ਕਰੋ।
ਹਾਂਜੀ, ਉਹ ਸਾਡਾ ਉੱਪਰ ਆਫਿਸ ਆ, ਸਾਰਾ ਕੁਛ ਆਪ ਹੀ ਕਰਾਂਗੇ, ਸਭ ਕੁਛ ਸਾਡੇ ਕੁਛ ਬੈਂਕ ਵੱਲੋਂ, ਕੁਛ ਕੰਮ ਸਾਡੇ ਵੱਲੋਂ ਹੋਊਗਾ।
ਠੀਕ ਹੈ, ਠੀਕ ਹੈ, ਠੀਕ।
ਜਿਵੇਂ ਸਾਡੇ ਆਫਿਸ ਚੰਡੀਗੜ੍ਹ ਆ, ਮੋਗਾ ਵਾ, ਠੀਕ ਹੈ ਨਾ, ਜਲੰਧਰ ਆ, ਉਹ ਸਾਡੇ ਆਫਿਸ ਤੋਂ ਕਰੂਗਾ ਫਾਈਲ ਵਾਰ।
ਅੱਛਾ, ਠੀਕ ਹੈ। ਮਤਲਬ ਡਰਨ ਦੀ ਲੋੜ ਨਹੀਂ।
ਨਹੀਂ ਨਹੀਂ, ਡਰਨ ਦੀ ਕੋਈ ਲੋੜ ਨਹੀਂ ਜੀ, ਜਿਹਦੇ 'ਚ ਕੋਈ ਚੱਕਰ ਨਹੀਂ।
ਹਾਂਜੀ, ਹਾਂ।
ਇਹ ਕਿਹੜਾ ਕੋਈ ਇਹਦੇ ਵਿੱਚ ਇਹ ਆ ਜੀ, ਕੋਈ ਇਹਦੇ 'ਚ ਕਿਹੜਾ ਪੇਮੈਂਟ ਸਾਡੇ ਤੋਂ ਕੋਈ ਅਸੀਂ ਐਡਵਾਂਸ ਲੈਂਦੇ ਆ ਜਾਂ ਕਿਸੇ ਤਰ੍ਹਾਂ ਦੀ, ਠੀਕ ਹੈ ਨਾ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਉਹਦੇ ਜੋ ਸਾਡਾ ਪ੍ਰੋਸੈਸ ਆ, ਉਹ ਸਾਰਾ ਬਾਅਦ ਦਾ ਵਾ।
ਠੀਕ ਹੈ, ਠੀਕ ਹੈ।
ਹਾਂਜੀ, ਠੀਕ ਹੈ।
ਚਲੋ, ਤੇ ਲੋਨ ਦਾ ਮਨ ਮੰਨ ਕੇ ਚਲੋ ਕੋਈ 10-15 ਦਿਨਾਂ ਵਿੱਚ ਮਤਲਬ ਕਿ ਆਪਣਾ ਹੋ ਜਾਊ।
15 ਦਿਨ ਵਿੱਚ ਪੇਮੈਂਟ ਕਰਦੇ ਹਾਂ ਜੀ, ਬੱਚੇ ਦੇ ਡਾਕੂਮੈਂਟ ਸਾਨੂੰ ਤਕਰੀਬਨ ਸਹੀ ਤਰੀਕੇ ਨਾਲ ਪਹੁੰਚ ਜਾਣ ਤਾਂ। ਕਈ ਵਾਰ ਇਹ ਹੁੰਦਾ ਵਾ, ਕਸਟਮਰ ਕੀ ਕਰਦਾ, ਸਾਨੂੰ ਅੱਧੇ ਡਾਕੂਮੈਂਟ ਦੇ ਜਾਂਦਾ ਜੀ, ਅੱਧੇ ਉਹ ਰੁਕ ਜਾਂਦਾ ਵਾ, ਅੱਜ ਦੇਣਾ ਕੱਲ੍ਹ ਦੇਣਾ, ਫਿਰ ਟਾਈਮ ਲੱਗਦਾ, ਨਹੀਂ ਤਾਂ ਨਹੀਂ ਲੱਗਦਾ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ। ਉਹ ਟਾਈਮ ਫਿਰ ਉਹ ਲੱਗਣਾ ਫਿਰ ਹੋਰ।
ਨਹੀਂ, ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ।
ਚਲੋ ਫਿਰ ਮਾਂ ਪਿਓ ਦੀ ਗਲਤੀ ਹੈ ਜਾਂ ਬੱਚੇ ਦੀ ਗਲਤੀ ਹੈ ਫਿਰ ਨਹੀਂ। ਹਾਂਜੀ ਹਾਂਜੀ।
ਉਹਦਾ ਸਾਡਾ ਕੋਈ ਟਾਈਮ ਨਹੀਂ ਲੱਗਦਾ ਇਹਦੇ 'ਚ, ਸਾਡੀ ਟੀਮ ਜਿਹੜੀ ਬਿਲਕੁਲ ਸ਼ੁਰੂ ਹੀ ਹੁੰਦੀ ਇਸ ਕੰਮ ਲਈ।
ਠੀਕ ਹੈ। ਚਲੋ, ਤੇ ਹੁਣ ਆਪਾਂ ਜਿਹੜੇ ਹੋਮ ਲੋਨ ਬਾਰੇ ਗੱਲ ਕਰੀਏ।
ਹਾਂ, ਹੋਮ ਲੋਨ ਜਿਨ੍ਹਾਂ ਦੀ ਰਜਿਸਟਰੀ ਹੈਗੀ ਹੈ ਜੀ, ਜਿਵੇਂ ਸ਼ਹਿਰ ਵਿੱਚ ਰੈੱਡ ਲਾਈਨ ਆ, ਰੈੱਡ ਲਾਈਨ 'ਤੇ ਵੀ ਕਰ ਦਿਆਂਗੇ, ਪਿੰਡ ਦੀ ਰੈੱਡ ਲਾਈਨ 'ਤੇ ਵੀ ਕਰ ਦਿਆਂਗੇ।
ਹੂੰ। ਅੱਛਾ, ਠੀਕ ਹੈ, ਉੱਥੇ ਵੀ ਹੋ ਜਾਊਗਾ।
ਹਾਂਜੀ, ਉੱਥੇ ਵੀ ਹੋ ਜਾਊਗਾ ਜੀ।
ਆ ਡਾਕੂਮੈਂਟ ਤੇ ਹੋਣਾ ਸਾਰਾ ਕੁਝ।
ਹਾਂਜੀ, ਡਾਕੂਮੈਂਟ ਹੋਣੇ ਚਾਹੀਦੇ ਪ੍ਰੋਪਰ, ਸਿਬਲ ਵਧੀਆ ਹੋਣਾ ਚਾਹੀਦਾ।
ਠੀਕ, ਉਹ ਕਿੰਨਾ ਫਿਰ ਕਰਦੇ ਲੋਨ ਤੁਸੀਂ?
ਉਹ ਤਾਂ ਜਿੰਨੇ ਪ੍ਰਾਪਰਟੀ ਦੇ ਅਕੋਰਡਿੰਗ ਆ ਜੀ, ਜੇ 20 ਲੱਖ ਦੀ ਪ੍ਰਾਪਰਟੀ ਤਾਂ 15 ਲੱਖ ਵੀ ਕਰ ਦਿਆਂਗੇ।
ਅੱਛਾ, ਅੱਛਾ, 15 ਲੱਖ ਹੀ ਕਰ।
ਹਾਂਜੀ ਹਾਂਜੀ, ਤਾਂ ਪ੍ਰਾਪਰਟੀ ਦੇ ਅਕੋਰਡਿੰਗ ਆ।
ਠੀਕ ਹੈ, ਠੀਕ ਹੈ। ਤੇ ਉਹਦੀ ਫਿਰ ਕਿੰਨੀ ਕਿਸ਼ਤ ਬਣੂਗੀ?
ਉਹਦੀ ਕਿਸ਼ਤ ਆ ਜੀ, ਮੰਨ ਕੇ ਚਲੋ ਜੇ 20 ਲੱਖ ਦੇ ਨੇ, 10,000 ਵੀ ਵੱਧ ਸਕਦੇ, 15, ਉਹਦਾ ਕਸਟਮਰ ਤੇ ਡਿਪੈਂਡ ਕਰਦਾ ਕਿੰਨੇ ਸਾਲਾਂ ਦਾ ਕਰਾਉਂਦਾ, 10 ਸਾਲ ਦਾ ਕਰਾਉਂਦਾ, 7 ਸਾਲ ਦਾ ਕਰਾਉਂਦਾ।
ਆਈਡੀਆ ਕਿੰਨੀ ਕੀ ਵਿਆਜ ਪੈ ਜਾਂਦੀ ਫਿਰ ਜੀ?
ਵਿਆਜ ਤਾਂ ਜੋ ਵੀ ਚੱਲਦਾ ਜੀ, ਜਿਵੇਂ ਕੋਈ ਉਹ ਵੇਖ ਲੈਂਦੇ, 5 ਸਾਲ ਦਾ ਵੀ ਹੋ ਜਾਂਦਾ, 10 ਸਾਲ ਦਾ ਵੀ ਹੋ ਜਾਂਦਾ ਜੀ।
ਉਹ ਵੀ 10 ਸਾਲ ਦਾ ਕਰੋਗੇ, 7 ਸਾਲ ਦਾ ਕਰੋਗੇ? ਤੇ ਜੇ 5 ਸਾਲ ਦਾ 10 ਸਾਲ 10 ਲੱਖ ਰੁਪਏ ਲੈਂਦੇ ਹਾਂ ਆਪਾਂ, ਉਹ ਫਿਰ ਕਿੰਨਾ ਦੇਣਾ ਪਊਗਾ ਜੀ?
ਹਾਂਜੀ, ਕੱਲ੍ਹ ਨੂੰ ਜੀ ਜੋ ਤਾਂ ਇੰਟਰਸਟ ਤੇ ਇੰਟਰਸਟ ਕਿੰਨਾ ਬਣਦਾ ਟੋਟਲ, ਜੇ ਅਗਰ ਹਾਂ ਫੋਰਕਲੋਜ਼ ਕਰਦਾ, ਸਾਰੀ ਅਮਾਉਂਟ ਇੱਕੇ ਵਾਰੀ ਤੁਹਾਨੂੰ ਦਿੰਦਾ, ਸਾਲ ਵਰਤ ਕੇ 1 ਈਅਰ ਦੇ, ਇੱਕ ਸਾਲ ਦੇ ਵਿਆਜ ਲਵਾਂਗੇ, ਕੋਈ ਵਿਆਜ ਨਹੀਂ ਉਹਦਾ ਇੱਕ ਸਾਲ ਤੋਂ ਬਾਅਦ।
ਹੂੰ। ਅੱਛਾ, ਉਹ ਫਿਰ ਵਿਆਜ ਲੱਗੂਗਾ। ਤੇ ਜੇ ਫਿਰ ਕਿਸ ਤਰ੍ਹਾਂ ਸਾਹ ਚੱਲੂਗਾ ਹਨਾ, ਤੇ ਉਹ ਫਿਰ ਹਾਂ ਬਿਲਕੁਲ ਬਿਲਕੁਲ, ਉਹ ਤਾਂ ਫਿਰ ਵਧੀਆ ਗੱਲ ਹੈ ਕਿ ਨਹੀਂ ਜੀ?
ਹਾਂਜੀ, ਫਿਰ EMI ਬੇਸ ਤੇ ਤਾਂ ਹਰ ਇੰਟਰਸਟ ਵਿੱਚ ਇਨਕਲੂਡ ਹੋਊਗਾ ਹੀ ਹੋਊਗਾ। ਹਾਂਜੀ,
ਤੇ ਹੋਰ ਕੋਈ ਜੀ ਕੋਈ ਗੱਲਬਾਤ ਹੈਗੀ ਆ ਤੇ ਕਰ ਲਈਏ। ਬਾਕੀ ਬਹੁਤ ਸੋਹਣਾ ਕੰਮ ਆ ਵੀਰ ਹੋਣਾਂ ਦਾ, ਠੀਕ ਹੈ ਨਾ ਜੀ? ਤੇ ਜੋ ਵੀ ਮਰਜ਼ੀ ਆਓ ਇੱਥੇ ਆਦਾ, ਜਿਹਨੇ ਕੋਈ ਲੋਨ ਕਰਾਉਣਾ ਕਰਾ ਸਕਦੇ ਆ, ਪਸ਼ੂਆਂ ਕਰਾਓ, ਘਰਾਂ ਦੇ ਕਰਾਓ, ਤੇ ਮੇਨ ਦਾ ਸਟੱਡੀ ਵਿੱਚ ਆ। ਚਲੋ ਇਹ ਬਹੁਤ ਵਧੀਆ ਗੱਲ ਲੱਗੀ ਇਹਨਾਂ ਦੀ ਕਿ ਸਟੱਡੀ ਦੀ ਕਰਦੇ।
ਹਾਂਜੀ, ਸਟੱਡੀ ਦਾ ਮੇਨ। ਹਾਂਜੀ,
ਤੁਹਾਨੂੰ ਪਤਾ ਅੱਜ ਕੱਲ੍ਹ ਥੋੜ੍ਹਾ ਦਿੱਕਤ ਆਉਂਦੀ ਆ ਕਿ ਆਈਲੈਟਸ ਕਰ ਲੈਂਦੇ ਆ, ਬਾਅਦ ਪੈਸੇ ਦੇ ਕੰਮ ਖੜ੍ਹ ਜਾਂਦਾ, ਹਨਾ ਜੀ?
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ।
ਇਹ ਵਧੀਆ ਕੰਮ ਕਰਦੇ ਬਾਈ ਜੀ ਵੈਸੇ। ਹਾਂਜੀ,
ਕਿਉਂਕਿ ਆਈਲੈਟਸ ਤਾਂ ਬੱਚਾ ਕਰ ਲੈਂਦਾ, ਸੌਖਾ ਆ ਜਾਂਦਾ ਵਾ।
ਹਾਂਜੀ, ਚਲੋ ਉਹ ਤਾਂ ਫਿਰ ਹੁੰਦਾ ਹੀ ਆ, ਹਨਾ, ਬਾਅਦ ਦੇ ਪੇਮੈਂਟ ਦਾ ਬਹੁਤ ਔਖਾ ਹੁੰਦਾ।
ਥੋੜੇ ਗਰੀਬ ਘਰ ਦੇ ਬੱਚੇ ਹੁੰਦੇ, ਉਹਨਾਂ ਨੂੰ ਪੇਮੈਂਟ ਅਰੇਂਜ ਕਰਨੀ ਔਖੀ ਹੋ ਜਾਂਦੀ ਆ, ਬਹੁਤ ਔਖਾ ਆ ਜਾਂਦਾ ਜੀ।
ਕਿ ਮੰਨ ਲਓ ਛੋਟੇ ਮੁਲਕ ਵੀ ਜਾਈਏ ਤਾਂ ਵੀ 15-20 ਲੱਖ ਰੁਪਇਆ ਲੱਗਦਾ ਹੀ ਲੱਗਦਾ, ਠੀਕ ਹੈ।
ਹਾਂਜੀ, ਲੱਗਦਾ ਜੀ, ਲੱਗਦਾ, ਬਿਲਕੁਲ ਲੱਗਦਾ ਵਾ। ਹਾਂਜੀ
ਤੇ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜੇ ਹਾਲਾਤ ਆ, ਇੰਨੀ ਕਿਸੇ ਅਮਾਊਂਟ ਬਹੁਤ ਮੁਸ਼ਕਲ ਆ।
ਹਾਂਜੀ, ਮੁਸ਼ਕਲ ਆ ਜੀ, ਬਿਲਕੁਲ। ਹਾਂਜੀ,
ਤੇ ਚਲੋ ਇੰਨਾ ਵਾ ਇੱਕ ਇਹਦੇ ਤੁਸੀਂ ਆਹ ਬਹੁਤ ਵਧੀਆ ਗੱਲ ਲੱਗੀ ਤੁਹਾਨੂੰ, ਕੋਈ ਪ੍ਰੋਪਰਟੀ ਰੱਖਣ ਦੀ ਲੋੜ ਨਹੀਂ।
ਨਹੀਂ, ਪ੍ਰਾਪਰਟੀ ਰੱਖਣ ਦੀ ਲੋੜ ਨਹੀਂ, ਕਿ ਗਹਿਣੇ ਵੇਚਣ ਦੀ ਲੋੜ ਨਹੀਂ, ਕੁਛ ਨਹੀਂ ਜੀ।
ਹਾਂਜੀ ਹਾਂ, ਡਾਕੂਮੈਂਟ ਦਿਓ।
ਸਾਨੂੰ ਸਿਰਫ ਡਾਕੂਮੈਂਟ ਦਿਓ, ਆਪਦੀ ਇਨਕਮ ਪ੍ਰੂਫ ਦਿਓ, ਜੋ ਵੀ ਵਧੀਆ ਤੁਹਾਡੀ ਇਨਕਮ ਆ, ਅਸੀਂ ਪੇਮੈਂਟ ਅਰੇਂਜ ਕਰਕੇ ਦੇਵਾਂਗੇ।
ਹਾਂਜੀ ਹਾਂਜੀ, ਚਲੋ ਤੇ ਵੀਰ ਜੀ ਆਪਣਾ ਫਿਰ ਐਡਰੈਸ ਦੱਸ ਦਿਓ, ਆਪਣਾ ਨੰਬਰ।
ਮੇਰਾ ਐਡਰੈਸ ਤਲਵੰਡੀ ਭਾਈ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ ਆ, ਖੋਸਾ ਦਲ ਸਿੰਘ ਰੋਡ, ਨੇੜੇ ਗਊਸ਼ਾਲਾ, ਖੰਨਾ ਡੇਅਰੀ ਦੇ ਬਿਲਕੁਲ ਨਾਲ ਆ।
ਹਾਂਜੀ, ਠੀਕ ਹੈ। ਨੰਬਰ ਵੀਰ ਜੀ ਤੁਹਾਡਾ?
ਨੰਬਰ 95047 47047, ਇਸ ਨੰਬਰ ਤੇ ਕੰਟੈਕਟ ਕਰੋ ਜਦੋਂ ਮਰਜ਼ੀ।
ਬਿਲਕੁਲ ਜੀ।
ਹਾਂਜੀ,
ਤੇ ਦਿਨੇ ਲਾਓ, ਰਾਤ ਲਾਓ, WhatsApp number ਇਹੀ ਹੈ ਜੀ।
WhatsApp number ਵੀ ਇਹੀ ਹੈ ਜੀ। ਹਾਂਜੀ,
ਚਲੋ ਕਿਸੇ ਗੱਲਬਾਤ ਕਰਨੀ ਕਰ ਸਕਦਾ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ।